ਜੀ ਹੁਣ ਬੀਬੀਆਂ ਦਾ ਗਿਰੋ ਹੋਇਆ ਸਰਗਰਮ ਭੀੜ ਵਾਲੇ ਇਲਾਕਿਆਂ ਦੇ ਵਿੱਚ ਕਰਦੀਆਂ ਨੇ ਅਜਿਹੀਆਂ ਹਰਕਤਾਂ ਕਿ ਜੇਕਰ ਇਹਨਾਂ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਨਾ ਹੋਣ ਤਾਂ ਲੋਕਾਂ ਨੂੰ ਯਕੀਨ ਕਰਨਾ ਔਖਾ ਹੋ ਜਾਵੇਗਾ ਕਿ ਜਨਾਨੀਆਂ ਵੀ ਅਜਿਹੇ ਕੰਮਾਂ ਤੇ ਉਤਰ ਗਈਆਂ ਕਿ ਭੀੜ ਦੇ ਵਿੱਚ ਅਜਿਹੇ ਪੁੱਠੇ ਸਿੱਧੇ ਕੰਮ ਕਰਦੇ ਨੇ ਆਓ ਨਜ਼ਰ ਵੀਡੀਓ ਤੇ ਮਾਰਦੇ ਆਂ ਸੋ ਦਾਦੇ ਕੀ ਗੁਰਦੁਆਰਾ ਚੇਰਟਾਂ ਸਾਹਿਬ ਦੀ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਇੱਕ ਮਹਿਲਾ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਦੇ ਲਈ ਜਾ ਰਹੀ ਹੈ ਤਾਂ ਉਸ ਦੇ ਮਗਰ ਮਹਿਲਾਵਾਂ ਦਾ ਗਰੁੱਪ ਲੱਗ ਜਾਂਦਾ ਜੋ ਕਿ ਮਹਿਲਾ ਦੇ ਹੱਥ ਤੋਂ ਸੋਨੇ ਦੀਆਂ ਚੂੜੀਆਂ ਨੂੰ ਉਤਾਰ ਕੇ ਉੱਥੋਂ ਫਰਾਰ ਹੋ ਜਾਂਦੀਆਂ ਨੇ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਜਿਸ ਨੂੰ ਲੈ ਕੇ ਦੀ ਸ਼ਿਕਾਇਤ ਪੁਲਿਸ ਕੋਲ ਪਹੁੰਚੀ ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕੀਤੀ ਹੈ ਆਓ ਜਾਣਦੇ ਹਾਂ ਪੁਲਿਸ ਦੇ ਉੱਚ ਅਫਸਰਾਂ ਦਾ ਕੀ ਕਹਿਣਾ ਹੈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈਆ ਮੈਂ ਦੇਖੀ ਉਹਦੇ ਵਿੱਚ ਇੱਕ ਲੇਡੀ ਜ ਮੱਥਾ ਟੇਕ ਰਹੀ ਅੰਦਰ ਚਾਰ ਪੰਜ ਲੇਡੀ ਜਨਾਂ ਨੂੰ ਘੇਰਾ ਪਾ ਕੇ ਤੇ ਉਹਨਾਂ ਦੇ ਇੱਕ ਲਫਾਫਾ ਜਾਂ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਤਾਰ ਰਹੀ ਹੈ ਇਸ ਬੰਦ ਚ ਕੰਪਲੇਂਟ ਸੜਕੋ ਆ ਗਈ ਹੈ ਇਹਦੇ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀ ਹਨ ਇਹਨੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗੀਆਂ ਨੇ ਜੀ ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਰਹੀਆਂ ਨੇ ਕਾਫੀ ਵੈਸੇ ਭੀੜ ਹੈ ਕਾਫੀ ਲੇਡੀਜ਼ ਨੇ ਉੱਥੇ ਪਰ ਛੱਕੀ ਜਿਹੜੀਆਂ ਸਸਪੈਕਟਡ ਨੇ ਚਾਰ ਤੋਂ ਇਹ ਕੋਈ ਗਰੋਅ ਹੈ ਸਬੰਧ ਚ ਅਸੀਂ ਜਲਦੀ ਇਹਨੂੰ ਗਰੋਅ ਨੂੰ ਕਰੈਕ ਕਰਕੇ ਤੇ ਇਹਨੂੰ ਗ੍ਰਿਫਤਾਰ ਕਰਾਂਗੇ ਜੀ ਰੋਅ ਦਾ ਨਵਾਂ ਇੱਕ ਤਿਆਰ ਹੋਇਆ ਕਿਉਂਕਿ ਲੇਡੀਜ਼ ਦਾ ਗਰੋਅ ਅਪਰੇਲੀ ਵਾਰ ਇੱਕ ਅਸੀਂ ਕਹਿ ਸਕਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਦੇਟ ਦਾ ਵਿਰੋਧ ਰੇਦਾ ਬਿਲਕੁਲ ਜਿਹੜੀ ਇਹੋ ਜਿਹਾ ਇਨਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰ ਆਇਆ ਪਰ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਤਾਂ ਮਾਮਲਾ ਜੀ ਗੁਰੂ ਕਾਂਚ ਨੂੰ ਸਰਦਾ ਨਾਲ ਨਾ ਪਸਤ ਹੋਉਂਦੀਆਂ ਨੇ ਕਿ ਇਹ ਵੀ ਕਠਰਾਵ ਵਾਪਰੀਆਂ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ ਸਤੀ ਉਧਾਉਣ ਦੀ ਲੋੜ ਹੈ ਦੇਖੋ ਕਿਤੇ ਵੀ ਭੀੜ ਭੜਕਾ ਹੋਵੇ ਚਾਹੇ ਗੁਰੂ ਘਰ ਵਿੱਚ ਆ ਕੋਈ ਵੀ ਜਿੱਦਾਂ ਰੇਲਵੇ ਸਟੇਸ਼ਨ ਬਸ ਸਟਾਪ ਹੋਵੇ ਪਿਕ ਪੌਕਟ ਜਿਹੜੇ ਉੱਥੇ ਤੁਰੇ ਫਿਰਦੇ ਨੇ ਸਨੇਚਿੰਗ ਜਿਹੜੇ ਪਰਸ ਕੱਢਨੇ ਜਾਂ ਮੋਬਾਈਲ ਕੱਢ ਲੈਣ ਇਹੋ ਜਿਹੇ ਇਨਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ ਪਰ ਫਿਰ ਵੀ ਜਿਹੜਾ ਇਨਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਆ ਗੁਰੂ ਘਰ 'ਚ ਸਾਡੇ ਨੋਟਿਸ 'ਚ ਪਹਿਲੀ ਵਾਰ ਆਇਆ ਵਾ ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਵੀ ਪਛਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱਥੇ ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ ਉਹ ਬਿਲਕੁਲ ਨੂੰ ਤੁਹਾਡੇ ਮਾਧਿਅਮ ਰ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਤੁਰੰਤ ਪਹੁੰਚ ਜਕੇ ਜਲਦੀ ਇਹਨਾਂ ਨੂੰ ਫੜ ਸਕੀਏ ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜਕੇ ਵਾਲੀ ਜਗ੍ਹਾ ਜਿਹੜੇ ਜਾਂਦੇ ਖਾਸ ਕਰਕੇ ਗੁਰਦੁਆਰਾ ਮੰਦਿਰ ਜਾਂ ਚਰਚ ਜਾਂਦੇ ਨੇ ਤਾਂ ਆਪਣੇ ਵਸਤੂਆਂ ਦਾ ਆਪਣੇ ਬ ਸਮਾਨ ਦਾ ਧਿਆਨ ਰੱਖਿਆ ਨੂੰ ਤਾਦਾਦ ਦੀ ਹੈ ਕਿ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋ ਲਗਾਤਾਰ ਸਰਗਰਮ ਨੇ ਜਿਸ ਦੇ ਵਿੱਚ ਹੁਣ ਮਹਿਲਾਵਾਂ ਵੀ ਸ਼ਾਮਿਲ ਨੇ ਹਕੀਕਤ ਦੀ ਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ